ਅੱਜ 3 ਸਤੰਬਰ ਹੈ ਤੇ ਸ਼ਾਮ ਦੇ ਤਕਰੀਬਨ 7:30 ਵਜੇ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਆ ਰਹੀ ਹੈ ਤੇ ਦਰਿਆਵਾਂ ਦੇ ਪੱਧਰ ਦੀ ਅਪਡੇਟ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦੇਵਾਂਗੇ। ਜੇਕਰ ਗੱਲ ਅਸੀਂ ਸਤਲੁਜ ਦਰਿਆ ਦੀ ਗੱਲ ਕਰਦੇ ਹਾਂ, ਤਾਂ ਸਤਲੁਜ ਦੇ ਵਿੱਚ ਜੋ ਰੋਪੜ ਦੇ ਵਿੱਚ ਅਪਸਟਰੀਮ ਪਾਣੀ ਹੈ, ਉਹ 1,01,552 ਕਿਊਸਕ ਸ਼ਾਮ ਸਮੇਂ ਵਗ ਰਿਹਾ ਸੀ। 6 ਵਜੇ ਦਾ ਡੇਟਾ ਹੈ ਇਹ। ਤੇ ਸਵੇਰੇ ਇਹ ਜਿਹੜਾ ਡੇਟਾ ਹੈ, ਉਹ ਲਗਭਗ 74,000 ਦੇ ਕਰੀਬ ਸੀ। ਉੱਥੇ ਪਾਣੀ ਵਧਿਆ ਹੈ। ਅੱਗੇ ਜੇ ਅਸੀਂ ਯੂਸਫਪੁਰ ਗਿੱਦੜਪਿੰਡੀ ਗੱਲ ਕਰਦੇ ਹਾਂ, ਤਾਂ ਉੱਥੇ ਸ਼ਾਮ ਸਮੇਂ 1,96,000 ਕਿਊਸਕ ਪਾਣੀ ਵਗ ਰਿਹਾ। ਇਹ ਪਾਣੀ ਬਹੁਤ ਜ਼ਿਆਦਾ ਵਾ, ਪਰ ਸਵੇਰ ਸਮੇਂ ਤਾਂ ਇਹ ਜਿਹੜਾ ਅੰਕੜਾ ਸੀ, ਉਹ 2 ਲੱਖ ਨੂੰ ਵੀ ਪਾਰ ਕਰ ਗਿਆ ਸੀ। 2,03,000 ਤੋਂ ਵੀ ਵਧੇਰੇ ਉੱਥੇ ਨੋਟ ਕੀਤਾ ਗਿਆ ਸੀਗਾ। ਸੋ ਇਸੇ ਤਰ੍ਹਾਂ ਜੇਕਰ ਅਸੀਂ ਬਿਆਸ ਦਰਿਆ ਦੀ ਗੱਲ ਕਰਦੇ ਹਾਂ, ਤਾਂ ਬਿਆਸ ਢਿੱਲਵਾਂ ਦੇ ਵਿਖੇ 1,80,026 ਕਿਊਸਕ ਪਾਣੀ ਸ਼ਾਮ ਸਮੇਂ ਵਗ ਰਿਹਾ। ਇਹ ਸਵੇਰੇ ਇੱਥੇ ਵੀ ਵਧੇਰੇ ਸੀ, 2 ਲੱਖ ਦੇ ਕਰੀਬ ਹੀ ਸੀ। ਸੋ ਪਰ ਹਰੀਕੇ ਹੈੱਡ ਦੇ ਵਿੱਚ ਹੁਣ ਪਾਣੀ ਹੋਰ ਵੱਧ ਗਿਆ, ਕਿਉਂਕਿ ਹੁਣ ਬਿਆਸ ਵੀ ਪਹਿਲਾਂ ਹੀ ਚੜ੍ਹ ਕੇ ਆ ਰਿਹਾ, ਸਤਲੁਜ ਦਾ ਪਾਣੀ ਵੀ ਪੂਰਾ ਉੱਥੇ ਚੜ੍ਹ ਕੇ ਵਗ ਰਿਹਾ ਵਾ ਤੇ 3,47,548 ਕਿਊਸਕ ਪਾਣੀ ਆ ਰਿਹਾ ਤੇ 3,30,677 ਕਿਊਸਕ ਪਾਣੀ ਉੱਥੋਂ ਹਰੀਕੇ ਹੈੱਡ ਤੋਂ ਫਾਜ਼ਿਲਕਾ ਵੱਲ ਨੂੰ ਛੱਡਿਆ ਜਾ ਰਿਹਾ, ਜੋ ਕਿ ਇਸ ਬਾਰਿਸ਼ਾਂ ਦੇ ਸੀਜ਼ਨ ਦੇ ਵਿੱਚ ਸਭ ਤੋਂ ਵੱਧ ਹੈ ਹੁਣ ਤੱਕ ਦਾ, ਜੋ ਅੱਗੇ ਪਾਣੀ ਇਹ ਜਾ ਰਿਹਾ ਔਰ ਅੱਗੇ ਇਹ ਜਿਹੜੀ ਹਾਲਾਤ ਹੈ ਉਹ ਹੋਰ ਨਾਜ਼ੁਕ ਹੋਣਗੇ। ਸੋ ਇਸ ਸਮੇਂ ਸਤਲੁਜ ਦਰਿਆ ਪੂਰਾ ਅਲਰਟ ਹੈ। ਖਾਸ ਤੌਰ ਤੇ ਗਿੱਦੜਪਿੰਡੀ, ਲੋਹੀਆਂ, ਸ਼ਾਹਕੋਟ ਦੇ ਏਰੀਏ ਦੇ ਵਿੱਚ ਪਾਣੀ ਦਾ ਰਫ਼ਤਾਰ ਤੇਜ਼ ਹੈ ਤੇ ਬਿਆਸ ਦੇ ਵਿੱਚ ਤਾਂ ਪਹਿਲਾਂ ਹੀ ਲੋਕ ਬਾਊਪੁਰ ਮੰਡ ਦੇ ਇਲਾਕੇ ਦੇ ਵਿੱਚ ਹੜ੍ਹਾਂ ਦੇ ਵਿੱਚ ਘਿਰੇ ਹੋਏ ਆ ਤੇ ਫਿਲਹਾਲ ਉਹਨਾਂ ਨੂੰ ਰਾਹਤ ਮਿਲਦੀ ਦਿਖਾਈ ਨਹੀਂ ਦਿੰਦੀ।